ਸ਼ਹਿਨਸ਼ਾਹੀ ਸੰਮਤ 11 ਦੇ 26 ਪੋਹ ਦੇ ਤਿਉਹਾਰ ਨੂੰ ਖੁਸ਼ੀਆਂ ਨਾਲ ਮਨਾਉਣ ਵਾਸਤੇ ਆਪਣੇ ਭਗਤ ਦੁਆਰ ਤੇ ਗ੍ਰਹਿ ਤੇ ਸਾਥ ਅਸਥਾਨ ਪਵਿੱਤਰ ਵਿੱਚ ਪੁੱਜੇ ਹੋ। ਇਸ ਕਰਕੇ ਹਰ ਇੱਕ, ਮੈਂ ਕਿਸੇ ਨੂੰ ਸਿੱਖ ਨਹੀਂ ਕਹਾਂਗਾ, ਗੁਰਮੁਖ ਨਹੀਂ ਕਹਾਂਗਾ, ਸੰਤ ਨਹੀਂ ਕਹਾਂਗਾ, ਮਹਾਂਪੁਰਸ਼ ਨਹੀਂ ਕਹਾਂਗਾ, ਭਾਵ ਕਿ ਜੋ ਦੁਨਿਆਵੀ ਅੱਖਰ ਹੈ ਉਹ ਮੈਂ ਨਹੀਂ ਵਰਤਾਂਗਾ, ਮੈਂ ਸਿਰਫ ਇੱਕ ਹੀ ਅੱਖਰ ਵਰਤਾਂਗਾ ਕਿ ਤੁਸੀਂ ਭਗਤ ਜੇ, ਉਹ ਭਗਤ ਜੇ ਜਿਨ੍ਹਾਂ ਨੂੰ ਭਗਵਾਨ ਨੇ ਆਪ ਕਿਰਪਾ ਕਰਕੇ ਬਣਾਇਆ। ਭਗਤ ਹੋ ਕੇ ਤੇ ਭਗਤ ਦੁਆਰ ਜਿਹੜਾ ਹੈ ਇਹ ਤੁਹਾਡਾ ਅਸਲੀ ਘਰ ਹੈ, ਤੁਹਾਡਾ ਹੀ ਇਹ ਸਾਰਾ ਦੁਆਰਾ ਹੈ, ਤੁਹਾਡੇ ਹੀ ਸਾਰਾ ਹੈ। ਅਗਰ ਤੁਸੀਂ ਇੱਥੇ ਪ੍ਰੇਮ ਪਿਆਰ ਤੇ ਅੱਛੀ ਭਾਵਨਾ ਦੇ ਨਾਲ ਸਾਰੇ ਦੂਰ ਦੁਰਾਡੇ ਚੱਲ ਕੇ ਆਏ ਜੇ ਤੇ ਅੱਜ ਦੀ ਰਾਤ ਇੱਕ ਬੜੀ ਸੁਭਾਗ ਭਰੀ ਹੋਵੇਗੀ ਤੇ ਇਸ ਨੂੰ ਜ਼ਰਾ ਜ਼ਿਆਦਾ ਸੌਣ ਦੀ ਕੋਸ਼ਿਸ਼ ਨਹੀਂ ਕਰਨੀ। ਜਿਸ ਰਸ ਵਾਸਤੇ ਆਏ ਜੇ ਉਸ ਤੇ ਰਸ ਨੂੰ ਲੈਣਾ ਤੁਸੀਂ, ਕਿਉਂ ਕਿ ਕੁਛ ਤੁਹਾਡੇ ਅੰਦਰ ਦੀਆਂ ਤਬਦੀਲੀਆਂ ਹੋਣ ਵਾਲੀਆਂ ਨੇ, ਜਿਸ ਨੂੰ ਤੁਸੀਂ ਆਪਣੀ ਪੁਰਾਤਨ ਯੁੱਗਾਂ ਜਨਮਾਂ ਦੀ ਕੀਤੀ ਹੋਈ ਭਗਤੀ ਦੇ ਜ਼ਰੀਏ ਤੇ ਬਗੈਰ ਕਿਸੇ ਸਿਮਰਨ ਪੂਜਾ ਪਾਠ ਤੋਂ ਤੇ ਰਵਾਇਤੀ ਨਾਲ ਹੀ ਪਰਮਾਤਮਾ ਤੋਂ ਮਿਲ ਪਾਓਗੇ। ਬਾਕੀ ਜੋ ਅੱਜ ਵਿਹਾਰ ਹੋਣਾ ਹੈ, ਇਸਦਾ ਲੇਖ ਬਹੁਤ ਚਿਰਾਂ ਤੋਂ ਚੱਲ ਰਿਹਾ ਸੀ, ਸਨ 62 ਤੋਂ ਲੈ ਕੇ ਅੱਜ ਉਹ ਆਸਤਾ ਆਸਤਾ ਟਾਈਮ ਪੁੱਜ ਗਿਆ ਹੈ ਕਿ ਕੀ ਵਿਵਹਾਰ ਸੀ। ਇਸੇ ਕਰਕੇ ਹੀ ਇਹ ਵਿਵਹਾਰ ਸਾਰਾ ਜੰਮੂ ਤੋਂ ਸ਼ੁਰੂ ਹੋਇਆ ਤੇ ਜੰਮੂ ਦੇ ਪ੍ਰਥਾਏ ਸਾਰਾ ਪੁਰਾਤਨ ਲਿਪੀਆਂ ਦੇ ਸੰਬੰਧ ਵਿੱਚ ਹੋਇਆ। ਔਰ ਇਸ ਦਾ ਸੰਬੰਧ ਕਦੀ ਅੱਜ ਜਿਸ ਤਰ੍ਹਾਂ ਕਿ ਤੁਸੀਂ ਆਪਣੇ ਯੁੱਗਾਂ ਨੂੰ ਯਾਦ ਕਰ ਰਹੇ ਜੇ, ਕਦੀ ਵਕਤ ਆਵੇਗਾ ਕਿ ਇਸ ਦਿਵਸ ਨੂੰ ਸਾਰੀ ਦੁਨੀਆ ਦੀ ਮਨੁੱਖ ਜਾਤੀ ਅਮੀਰ ਤੋਂ ਲੈ ਕੇ ਗਰੀਬ ਤੱਕ, ਸ਼ਾਹ ਤੋਂ ਲੈ ਕੇ ਕੰਗਾਲ ਤੱਕ, ਦਰਵੇਸ਼ ਤੋਂ ਲੈ ਕੇ ਭਿਖਾਰੀ ਤੇ ਸੁਲਤਾਨ ਤੱਕ ਯਾਦ ਕਰਿਆ ਕਰੇਗੀ। ਇੱਕ ਸੰਸਾਰ ਦੇ ਵਿੱਚ ਜੇ ਅੰਧ ਘੋਰ ਤੇ ਅਤਿਆਚਾਰ ਦਾ ਅਨਿਆਏ ਦਾ ਸਮਾਂ ਸੀ, ਉਸ ਵਕਤ ਕਿਸੇ ਹਿਰਦੇ ਵਿੱਚ ਧਰਮ ਰੀਤੀ ਤੇ ਸਚਾਈ ਤੇ ਸਤੋ ਗੁਣ ਦਾ ਕੋਈ ਗੁਣ ਨਹੀਂ ਰਹਿ ਗਿਆ, ਕੋਈ ਦਾਤਾ ਦਾਨੀ ਨਹੀਂ ਸੀ ਰਹਿ ਗਿਆ ਜਿਹਦੇ ਅੰਦਰ ਇਹ ਭਾਵਨਾ ਪ੍ਰੇਰਨਾ ਹੋਵੇ ਕਿ ਮੈਂ ਪ੍ਰਭੂ ਦੇ ਪਿਆਰ ਦੇ ਵਿੱਚ ਹੀ ਉਸ ਦੇ ਭਗਤ ਤੇ ਉਸ ਭਗਵਾਨ ਦੀ ਧਾਰ ਨੂੰ ਪੱਕੀ ਕਰਾ ਸਕਾਂ। ਉਸ ਸਮੇਂ ਦੀ ਪੂਰਨਤਾ ਕਰਨ ਵਾਸਤੇ ਪ੍ਰਮਾਤਮਾ ਨੇ ਆਪਣੀ ਕਿਰਪਾ ਤੇ ਦਇਆ ਦ੍ਰਿਸ਼ਟੀ ਨਾਲ ਤੇ ਆਪਣੇ ਯੁੱਗ ਤੇ ਸਮੇਂ ਦੀ ਆਪ ਹੀ ਜਾਣਕਾਰੀ ਕਰਦਿਆਂ ਹੋਇਆਂ ਤੁਹਾਨੂੰ ਇੱਕ ਇਤਨੀ ਮਹੱਤਤਾ ਦਿੱਤੀ ਹੈ, ਮਾਨਤਾ ਦਿੱਤੀ ਹੈ ਕਿ ਤੁਹਾਡੇ ਹੀ ਜ਼ਰੀਏ, ਤੁਹਾਡੇ ਹੀ ਪੂਰਬ ਲਹਿਣੇ ਦੇ ਆਧਾਰ ਉੱਤੇ ਇਹ 26 ਪੋਹ ਦਾ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪੁਰਾਤਨ ਰਿਸ਼ੀਆਂ ਦਾ ਲੈਣਾ ਦੇਣਾ ਹੈ ਰਾਜੇ ਬਲ ਦੇ ਸਹਿਣ ਤੋਂ ਸਮੇਂ ਤੋਂ ਬਾਵਨ ਦੇ ਨਾਲ, ਤੋ ਉਸ ਯੁੱਗ ਦਾ ਅੱਜ ਦੇ ਨਾਲ ਟਾਕਰਾ ਕਰੀਏ, ਦੁਨੀਆ ਕਹੇਗੀ ਕਿ ਉਹ ਬੜਾ ਸਤਯੁਗ ਸੀ ਤੇ ਹੁਣ ਕਲਯੁਗ ਹੈ। ਲੇਕਿਨ ਜਿਤਨੀ ਇਸ ਵਕਤ ਬਖਸ਼ਿਸ਼ ਹੋਈ ਹੈ ਭਗਤਾਂ ਉੱਤੇ, ਉਤਨੀ ਇਸ ਵਕਤ ਵੀ ਨਹੀਂ ਸੀ। ਉਸੇ ਵਰ ਨਾਲ, ਮਿਹਰ ਦੇ ਨਾਲ, ਇਸ ਵੇਲੇ ਸਮੇਂ ਦੇ ਨਾਲ ਬੇਸ਼ੱਕ ਮੈਂ ਬਹੁਤ ਦਫਾ ਸੁਣ ਚੁੱਕਾ ਹਾਂ ਕਿ ਸਾਡੇ ਨਾਲ ਜਿਤਨਾ ਸੰਬੰਧ ਹੋ ਰਿਹਾ ਹੈ ਕਾਗਜ਼ੀ ਹੋ ਰਿਹਾ ਹੈ। ਅੱਜ ਦੁਨੀਆ ਵਿੱਚ ਕੋਈ ਗ੍ਰੰਥ ਸ਼ਾਸਤਰ ਜੇ ਕਾਗਜ਼ ਨਾ ਹੁੰਦਾ ਤੇ ਇਨਸਾਨ ਦੀ ਤੇ ਕਿਸੇ ਅਵਤਾਰ ਪੈਗੰਬਰ ਗੁਰੂ ਦੀ ਹੋਂਦ ਨਾ ਹੁੰਦੀ। ਮੈਂ ਇਸ ਨੂੰ ਸਪਸ਼ਟ ਕਰਨਾ ਚਾਹੁੰਦਾ ਹਾਂ, ਜਿਸ ਭਗਤ ਨੂੰ ਇਸ ਲਿਖਿਆ ਹੋਇਆ ਗ੍ਰੰਥਾਂ ਦੇ ਅੱਖਰਾਂ ਦੇ ਉੱਤੇ ਕੋਈ ਸ਼ੱਕ ਹੈ, ਵਹਿਮ ਹੈ, ਜਾਂ ਉਹਦੇ ਹਿਰਦੇ ਵਿੱਚ ਵਿਚਾਰ ਹੈ, ਝੂਠ ਹੈ, ਸਾਨੂੰ ਝੂਠੇ ਮਾਨ ਤਾਨ ਦਿੱਤੇ ਜਾ ਰਹੇ ਹੈ, ਉਹ ਬਿਲਕੁਲ ਅੱਜ ਉਹਨੂੰ ਮੈਂ ਫ੍ਰੀ ਇਜਾਜ਼ਤ ਦੇਵਾਂਗਾ, ਉਹ ਭਰੀ ਸੰਗਤ ਦੇ ਵਿੱਚ ਕਹਿ ਸਕਦਾ ਹੈ ਔਰ ਮੈਂ ਉਹਦਾ ਉਸ ਨੂੰ ਉੱਤਰ ਦੇਵਾਂਗਾ। ਕਿਉਂਕਿ ਤੁਹਾਡੇ ਹਿਰਦਿਆਂ ਵਿੱਚ ਜਦ ਤੱਕ ਪੂਰਨ ਵਿਸ਼ਵਾਸ ਤੇ ਪ੍ਰੇਮ ਤੇ ਭਾਵਨਾ ਤੇ ਭਗਤੀ ਤੇ ਸੱਤ ਸਰੂਪ ਤੇ ਸਤੋ ਗੁਣ ਨਹੀਂ ਆ ਸਕਦਾ, ਓਨਾ ਚਿਰ ਤੁਸੀਂ ਸੰਸਾਰ ਨੂੰ ਮਾਰਗ ਨਹੀਂ ਦੇ ਸਕਦੇ। ਪਰਮਾਤਮਾ ਨੇ ਕਿਰਪਾ ਤੁਹਾਡੇ ਤੇ ਹੁਣ ਦੇ ਜਨਮ ਵਾਸਤੇ ਨਹੀਂ ਕੀਤੀ, ਪੂਰਬਲਿਆਂ ਤੇ ਕੀਤੀ ਹੈ। ਵਕਤ ਆਏਗਾ ਕਿ 5 ਸਾਲ ਦੇ ਵਿੱਚ ਤੁਸੀਂ ਇੱਕ ਇੱਕ ਬੱਚੇ ਦਾ ਜਨਮ ਦਾ ਲੇਖ ਲਓਗੇ ਕਿ ਕਿਸ ਕਿਸ ਤਰ੍ਹਾਂ ਆਇਆ, ਕਿਤਨੇ ਕਿਤਨੇ ਸਾਡੇ ਜਨਮ। ਇਸ ਵਾਸਤੇ ਜਿਸ ਦੇ ਵੀ ਅੰਦਰ ਕੁਛ ਆਪਣੀ ਸ਼ਕਤੀ ਜਾਂ ਤਾਕਤ ਹੈ, ਉਹ ਬਾਹਰ ਤੇ ਕਹਿ ਸਕਦਾ ਹੈ, ਲੇਕਿਨ ਮੇਰੇ ਸਾਹਮਣੇ ਉਹ ਕਦੀ ਵੀ ਨਹੀਂ ਕਹਿ ਸਕਦਾ ਕਿ ਸਾਨੂੰ ਕਾਗਜ਼ਾਂ ਦੇ ਨਾਲ ਠੁਕਰਾਇਆ ਜਾ ਰਿਹਾ। ਜਿਸਨੇ ਉਹ ਬਚਨ ਵਰਤਣਾ ਹੋ, ਮੇਰੇ ਬਿਲਕੁਲ ਨਾ ਮੱਥੇ ਲੱਗੇ ਤੇ ਨਾ ਮੈਂ ਉਹਦੇ ਲੱਗਣ ਚਾਹੁੰਦਾ। ਮੈਂ ਸਪਸ਼ਟ ਕਹਿ ਦੇਣਾ, ਕਿਉਂਕਿ ਉਹ ਮੈਨੂੰ ਨਹੀਂ ਠੁਕਰਾ ਰਿਹਾ, ਉਹ ਮੇਰੇ ਭਗਵਾਨ ਨੂੰ ਠੁਕਰਾ ਰਿਹਾ। ਇਸ ਵਾਸਤੇ ਸਾਰਿਆਂ ਨੇ ਖੁਸ਼ੀ ਦੇ ਨਾਲ ਆਏ ਹੋ, ਖੁਸ਼ੀ ਦੇ ਵਿੱਚ ਰਹਿਣਾ ਹੈ। ਖੁਸ਼ੀ ਦਾ ਸੰਦੇਸ਼ ਹੈ, ਖੁਸ਼ੀ ਦਾ ਕਰਤੱਵ ਹੈ, ਖੁਸ਼ੀ ਦਾ ਕਾਰਜ ਹੈ, ਖੁਸ਼ੀ ਦੀ ਕਰਨੀ ਹੈ। ਤੁਹਾਨੂੰ ਕਿਸੇ ਨੂੰ ਪਤਾ ਨਹੀਂ ਸਾਡਾ ਪਿਛਲਾ ਜਨਮ ਕੀ, ਤੁਹਾਨੂੰ ਕਿਸੇ ਨੂੰ ਪਤਾ ਨਹੀਂ ਅਸੀਂ ਹੁਣ ਕੀ ਕਰਮ ਕਰ ਰਹੇ ਹਾਂ, ਤੁਹਾਨੂੰ ਕਿਸੇ ਨੂੰ ਪਤਾ ਨਹੀਂ ਕਿ ਅਗਾਂਹ ਸਾਡੇ ਨਾਲ ਕੀ ਹੋਣਾ, ਤੁਹਾਨੂੰ ਕਿਸੇ ਨੂੰ ਵੀ ਪਤਾ ਨਹੀਂ ਹੈ ਕਿ ਸਾਨੂੰ ਇੱਥੇ ਲਿਆਂਦਾ ਕਿਸ ਤਰ੍ਹਾਂ ਜਾ ਰਿਹਾ। ਇਸ ਲਿਆਉਣ ਵਾਲੇ ਨੂੰ ਪਤਾ ਹੈ ਕਿ ਤੁਹਾਨੂੰ ਕਿਉਂ ਖਿੱਚ ਕੇ ਲਿਆਇਆ, ਸਾਰੀ ਦੁਨੀਆ ਵਾਸਤੇ ਤੁਹਾਡੇ ਲਈ ਕਿਉਂ ਪਿਆਰ। ਤੁਸੀਂ ਉਹ ਦੂਲੇ, ਉਹ ਦੁਲਾਰੇ, ਉਹ ਲਾਡਲੇ ਪ੍ਰਭੂ ਦੇ ਕਿਸੇ ਅਵਤਾਰ ਪੈਗੰਬਰ ਗੁਰੂ ਦੇ ਨਾਲ ਤੁਹਾਡੇ ਸਾਥ ਹੋ ਗਏ, ਹੱਥ ਨਾਲ ਹੱਥ ਮਿਲਾਓਗੇ, ਲੇਕਿਨ ਜੁਗਾਂ ਪ੍ਰਵਾਨ ਦੇ ਮਾਲਕ ਦੇ ਨਾਲ ਤੁਹਾਡਾ ਉਹ ਸੰਬੰਧ ਹੈ ਜਿਹੜਾ ਤੁਹਾਨੂੰ ਕੋਈ ਤੋੜ ਨਹੀਂ ਸਕਦਾ, ਵਿਛੋੜ ਨਹੀਂ ਸਕਦਾ। ਲੇਕਿਨ ਜਦ ਤੱਕ ਕੋਈ ਲੇਖ ਨਾ ਬਣਿਆ ਹੋਵੇ, ਆਪ ਤੋਂ ਪਰਮਾਤਮਾ ਨੇ ਇੱਕ ਰੀਤੀ ਐਸੀ ਸੰਸਾਰ ਚਲਾਈ ਹੈ ਕਿ ਜਿਸ ਨੂੰ ਉਹ ਸੰਬੋਧਨ ਕਰਦਾ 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 ਤੇ ਯੁੱਗਾਂ ਪ੍ਰਵਾਨ ਦੀ ਤਬਦੀਲੀਆਂ ਕਰਦਾ ਹੁੰਦਾ ਤੇ ਯੁੱਗਾਂ ਵਿੱਚ ਆਪਣਾ ਖੇਲ ਖੇਡਦਾ ਹੁੰਦਾ ਹੈ, ਲੇਕਿਨ ਬਗੈਰ ਕਾਗਜ਼ਾਂ ਦੀ ਕਾਰਵਾਈ ਤੋਂ ਉਹਦਾ ਕੋਈ ਸੰਸਾਰ 'ਚ ਨਾ ਪ੍ਰਗਟ ਨਹੀਂ ਹੋ ਸਕਦਾ, ਨਾ ਉਹਦੇ ਵਿੱਚ ਹੋ ਸਕਦੀ। ਪੁਰਾਤਨ ਯੁੱਗਾਂ ਤੋਂ ਤੁਸੀਂ ਲੈ ਲਓ, ਤੁਹਾਡੇ ਉੱਤੇ ਇਤਨੀ ਕਿਰਪਾ ਹੈ, ਇਤਨੀ ਮਿਹਰ ਹੈ, ਇਤਨੀ ਦਇਆ ਹੈ, ਜੇ ਕਿ ਮੇਰੇ ਤੇ ਨਹੀਂ ਪਰਮਾਤਮਾ ਕਰੇ ਤਾਂ ਪਤਾ ਨਹੀਂ ਮੈਂ ਕਿੰਨਾ ਫੁੱਲ ਫੁੱਲ ਕੇ ਸੁਣਾਵਾਂ।
ਕਿਉਂਕਿ ਤੁਹਾਡੇ ਲਹਿਣੇ ਬਦਲੇ, ਤੁਹਾਡੇ ਜਨਮ ਕਰਮ ਦੇ ਲੇਖੇ ਪੂਰੇ ਕਰਨ ਵਾਸਤੇ ਤੇ ਮੈਨੂੰ ਹੁਣ ਇਸ ਮਰਦੇ ਅੱਗੇ ਲਾ ਲਿਆ ਵੀ ਇੱਥੋਂ ਕਰਵਾਉਣੀ, ਇਹ ਸੇਵਾ ਕੋਈ ਕਰਨੀ। ਲੇਖੇ ਤੁਹਾਡੇ ਹੈ ਤੇ ਰਗੜਾ ਮੇਰਾ ਹੈ। ਇਸ ਕਰਕੇ ਜੈਸਾ ਜੈਸਾ ਕਿਸੇ ਦਾ ਮਾਨ ਹੈ, ਸ਼ਾਨ ਹੈ, ਸਤਿਕਾਰ ਹੈ, ਉਹਨੂੰ ਕੋਈ ਨੀਵਾਂ ਨਹੀਂ ਕਰ ਸਕਦਾ, ਕੋਈ ਉਹਨੂੰ ਛੋਟਾ ਨਹੀਂ ਕਰ ਸਕਦਾ। ਪਹਿਲਾਂ ਤੁਹਾਡਾ ਨਾਂ ਸਾਰਿਆਂ ਦਾ ਹੈ, ਇੱਕੋ ਹੀ ਰੂਪ ਦੇ ਵਿੱਚ ਹਰ ਭਗਤ, ਇਸ ਤੋਂ ਵੱਡੀ ਕੋਈ ਪਦਵੀ ਨਹੀਂ ਹੈ। ਉਸ ਤੋਂ ਬਾਅਦ ਸਮੇਂ ਅਨੁਸਾਰ ਦੀ ਡਿਊਟੀ ਵਾਸਤੇ ਪੁਰਾਤਨ ਲਹਿਣੇ ਦੇ ਅਨੁਸਾਰ ਤੇ ਪੰਜ ਪਿਆਰੇ ਸਾਬਤ ਕੀਤੇ ਗਏ ਨੇ। ਇਹ ਕਿਸੇ ਵਿਧੀ ਦੇ ਨਾਲ, ਕਿਸੇ ਅਸੂਲ ਦੇ ਨਾਲ ਜਾ ਕੇ ਤੇ ਸਾਬਤ ਕੀਤੇ ਗਏ ਨੇ। ਕਿਸੇ ਨੇ ਇਹਨਾਂ ਦੀ ਮਰਜ਼ਾਦਾ ਰੱਖੀ ਸੀ, ਸ਼ਾਇਦ ਉਹ ਦਿੱਲੀ ਦਾ ਲਾਲ ਕਿਲ੍ਹਾ ਜਾਣਦਾ ਹੋਵੇ ਕਿਸੇ ਨਾ ਪੁਰਾਤਨ ਲਹਿਣਾ ਸੀ ਇਹਨਾਂ ਦੇ ਨਾਲ। ਇਹ ਦਰਬਾਰੀ ਹਨ ਤੇ ਕਿਸੇ ਮਹੱਤਤਾ ਵਾਸਤੇ ਬਣਾਏ ਗਏ। ਸੰਸਾਰ ਦੇ ਵਿੱਚ ਰਾਜਨੀਤੀ ਚੱਲਣੀਆਂ ਨੇ, ਤਬਦੀਲੀਆਂ ਹੋਣੀਆਂ ਨੇ, ਲੇਕਿਨ ਕਿਸ ਤਰੀਕੇ ਨਾਲ ਆਉਣੀਆਂ ਨੇ, ਉਹ ਕਿਸ ਤਰੀਕੇ ਨਾਲ ਇਹਨਾਂ ਪੰਚਾਂ ਨੇ ਪ੍ਰਸਿੱਧ ਹੋਣਾ। ਪੰਜ ਲਿਖਾਰੀ ਹੈ ਤੇ ਕਿਸੇ ਸਮੇਂ ਦਾ ਲੇਖ ਹੈ ਪੁਰਾਤਨ ਦਾ, ਤੇ ਉਸ ਨੂੰ ਪੂਰਾ ਕਰਨ ਵਾਸਤੇ। ਬਾਕੀ ਜੋ ਭਗਤ ਹਨ ਸਾਰਿਆਂ ਦਾ ਦਰਜਾ ਇਹ ਡਿਊਟੀਆਂ ਹੈ, ਲੇਕਿਨ ਦਰਜਾ ਜਿਹੜਾ ਸਾਰਿਆਂ ਦਾ ਇੱਕੋ ਜਿਹਾ, ਉਹਦੇ ਵਿੱਚ ਕੋਈ ਫਰਕ ਨਹੀਂ। ਸੱਚਖੰਡ ਵਾਸਤੇ ਦਰਜਾ, ਸੱਚ ਵਾਸਤੇ, ਪਰਮਾਤਮਾ ਦੀ ਜੋਤ ਵਾਸਤੇ, ਸ਼ਬਦ ਦੀ ਧਾਰ ਵਾਸਤੇ, ਅੰਤਰ ਆਤਮਾ ਦੇ ਪਿਆਰ ਵਾਸਤੇ ਕੋਈ ਫਰਕ ਨਹੀਂ। ਤੇ ਤੁਹਾਡਾ ਉਹ ਸਮਾਜ ਹੈ ਦੁਨੀਆ ਦੇ ਵਿੱਚ ਜਿਸ ਸਮਾਜ ਵਿੱਚ ਕੋਈ ਜ਼ਾਤ ਨਹੀਂ, ਪਾਤ ਨਹੀਂ, ਮਜ਼ਹਬ ਨਹੀਂ, ਊਚ ਨਹੀਂ, ਨੀਚ ਨਹੀਂ, ਅਮੀਰ ਨਹੀਂ, ਗਰੀਬ ਨਹੀਂ, ਭੁੱਖਾ ਨਹੀਂ, ਨੰਗੇ ਦਾ ਨਹੀਂ, ਬਾਦਸ਼ਾਹ ਤੇ ਕੰਗਾਲ ਦਾ ਕੋਈ ਵੇਰਵਾ ਨਹੀਂ। ਜਿਸ ਬੁਨਿਆਦ ਔਰ ਅਸੂਲ ਤੇ ਚਲਾਇਆ ਜਾ ਰਿਹਾ ਹੈ, ਇਹ ਪਰਮਾਤਮਾ ਦਾ ਕੰਮ ਹੈ, ਸੰਦੇਸ਼ ਦੇ ਜਾਂਦਾ ਹੈ, ਲਿਖਾਰੀ ਲਿਖੀ ਜਾਂਦੇ ਤੇ ਉੱਤੇ ਅਮਲ ਤੇ ਕਰਨਾ ਹੈ ਤੁਸੀਂ। ਅੱਜ ਬੇਸ਼ੱਕ ਤੁਹਾਨੂੰ ਸੰਸਾਰ ਠੁਕਰਾ ਰਿਹਾ ਹੋਵੇਗਾ, ਤੁਹਾਨੂੰ ਘਰ ਦੇ ਵੀ ਆਉਣ ਵਾਲੇ ਤਾਨੇ ਮਾਨੇ ਦਿੰਦੇ ਹੋਣਗੇ, ਲੇਕਿਨ ਵਕਤ ਜਿਹੜਾ ਹੈ ਜ਼ਰੂਰ ਤਬਦੀਲ ਹੋ ਜਾਂਦਾ ਹੈ। ਮੈਂ ਛੁਪ ਕੇ ਨਹੀਂ ਕਹਿੰਦਾ, ਵਕਤ ਆ ਰਿਹਾ ਹੈ ਕਿ ਮੈਂ ਸਾਰੀ ਸ੍ਰਿਸ਼ਟੀ ਦੇ ਵਿੱਚ ਵਾਰ ਨਹੀਂ ਕਰਾਂਗਾ। ਦੁਨੀਆ ਦਾ ਕੋਈ ਪਾਤਸ਼ਾਹ ਹੈ, ਫਕੀਰ ਹੈ, ਦਰਵੇਸ਼ ਹੈ, ਭਿਖਾਰੀ ਹੈ, ਸੰਤ ਹੈ, ਮਹਾਤਮਾ ਹੈ, ਕੋਈ ਗ੍ਰੰਥਾਂ ਦਾ ਵਾਚਕ ਹੈ, ਅਨੁਭਵੀ ਹੈ, ਉਹਨਾਂ ਸਾਰਿਆਂ ਦੇ ਨਾਲ ਹੀ ਮੇਰਾ ਸੰਬੰਧ ਸਿੱਧਾ ਹੋਏਗਾ ਔਰ ਮੈਂ ਸਿੱਧਾ ਹੋ ਕੇ ਕਰਾਂਗਾ, ਕਿਉਂਕਿ ਇਹ ਮੇਰੇ ਵੱਸ ਦੀ ਗੱਲ ਨਹੀਂ ਹੈ। ਜਿਉਂ ਜਿਉਂ ਸ਼ਬਦ ਆਇਆ, ਹੁਕਮ ਆਇਆ, ਮੈਂ ਚੱਲਦਾ ਰਿਹਾ। ਪਹਿਲੋਂ ਹੁਕਮ ਆਇਆ ਤੇ 11 ਸਾਲ ਤੱਕ ਸ਼ੁਰੂ ਦੇ ਵਿਹਾਰ ਵਿੱਚ ਮੈਂ ਆਪਣੇ ਆਪ ਨੂੰ ਇਤਨਾ ਕਾਬੂ ਕੀਤਾ ਸੀ ਕਿ ਮੈਂ ਆਪਣੇ ਉੱਤੇ ਸਾਰਾ ਨਹੀਂ ਜ਼ਿਕਰ ਕਰ ਲੈਂਦਾ, ਜਿੰਨਾ ਚਿਰ ਹਰ ਭਗਤ ਦਾ ਤੁਹਾਡਾ ਨਹੀਂ ਗੱਲ ਨਹੀਂ ਕਰਨਾ। ਪੁਰਾਣੀਆਂ ਸੰਗਤਾਂ ਸਾਰੀਆਂ ਨੂੰ ਪਤਾ। ਉਸ ਤੋਂ ਬਾਅਦ ਜੈਸਾ ਸਮੇਂ ਸਮੇਂ ਵਿਹਾਰ ਆਇਆ, ਉਸ ਨੂੰ ਪ੍ਰਸਿੱਧ ਕਰਦੇ ਗਏ, ਚੱਲਦਾ ਆਇਆ ਸਮੇਂ ਅਨੁਸਾਰ। ਉਸ ਵਕਤ ਤੱਕ ਦੂਸਰੀ ਧਾਰ ਨਹੀਂ ਬਦਲੀ ਜਦ ਤੱਕ ਦੁਆਰਾ ਸਹੀ ਰੂਪ ਦੇ ਵਿੱਚ ਨਹੀਂ ਬਣ ਗਿਆ। ਓਨਾ ਚਿਰ ਬਥੇਰੀ ਹੁਣ ਗੱਲ ਵੱਟੀ ਸਮਝ ਲਓ, ਚੁੱਪ ਕੀਤੀ ਸਮਝ ਲਓ, ਬਥੇਰਾ ਕੁਝ ਸਹਿਣ ਕੀਤਾ ਆ। ਹੁਣ ਵਕਤ ਦੀ ਤਬਦੀਲੀ ਨਾਲ ਸਭ ਕੁਝ ਤਬਦੀਲ ਹੋਣਾ ਹੀ ਪਵੇਗਾ ਤੇ ਕਰਨਾ ਪਵੇਗਾ।
ਤੁਸੀਂ ਤੇ ਘਬਰਾ ਰਹੇ ਜੇ ਛੋਟੀਆਂ ਛੋਟੀਆਂ ਗੱਲਾਂ ਤੋਂ ਕਿ ਵਕਤ ਆਵੇਗਾ ਸ਼ਾਇਦ ਜਿਹੜੇ ਇੱਕ ਇੱਕ ਪਿਆਰਾ ਵੰਡਿਆ ਹੋਇਆ, ਇੱਕ ਇੱਕ ਪਿਆਰੇ ਨੂੰ ਪਤਾ ਨਹੀਂ ਕਿੱਧਰ ਕਿੱਧਰ ਭੇਜਣਾ ਪਏਗਾ ਤੇ ਕਿੱਧਰ ਕਿੱਧਰ ਇਹਨਾਂ ਕੁਛ ਕਰਨਾ ਹੋਵੇਗਾ। ਇਹਨਾਂ ਤੇ ਬੋਝ ਆਉਣ ਵਾਲਾ ਹੈ। ਦਰਬਾਰੀਆਂ ਉੱਤੇ ਕਿੰਨੀਆਂ ਗਲਤਰਾਂ ਆਉਣ ਵਾਲੀਆਂ ਨੇ ਤੇ ਜੇ ਉਸ ਵੇਲੇ ਤੇ ਪਾਸੇ ਵੱਟਣ ਜਾ ਕੇ ਆਪਣੇ ਆਪ ਨੂੰ ਦਬਾਉਣਗੇ ਤੇ ਛੁਪਿਆ ਛੁਪ ਨਹੀਂ ਸਕਦੇ, ਕਿਉਂਕਿ ਕਾਗਜ਼ ਜਿਹੜੇ ਲਿਖੇ ਹੋਏ ਤੁਹਾਨੂੰ ਛੁਪ ਨਹੀਂ ਦੇਣਗੇ। ਜੇ ਲਿਖਾਰੀ ਕਹਿਣ ਕਿ ਸਾਡੀ ਕਲਮ ਦੀ ਨੋਕ ਜਿਹੜੀ ਆ ਹੁਣ ਘਸ ਗਈ ਆ ਤੇ ਸਾਰੇ ਸਾਡਾ ਛੁਟਕਾਰਾ ਹੋ ਜੇ, ਨਹੀਂ ਹੋ ਸਕੇਗਾ। ਜੇ ਤੁਸੀਂ ਕਹੋ ਕਿ ਅਸੀਂ ਭਗਤ ਬਣ ਗਏ ਹਾਂ ਤੇ ਅਸੀਂ ਕੱਲ੍ਹ ਨੂੰ ਐਸਾ ਕੋਈ ਸਮਾਂ ਆ ਜਾਏ ਅਸੀਂ ਕਹਾਂਗੇ ਵੀ ਅਸੀਂ ਤੇ ਸੱਚੇ ਪਾਤਸ਼ਾਹ ਨੂੰ ਕਦੀ ਨਹੀਂ ਵੇਖਿਆ, ਉਹ ਪੰਜਵਾਂ ਗ੍ਰੰਥ ਜਿਹੜਾ ਉਹ ਤੁਹਾਨੂੰ ਨਹੀਂ ਸੁਣ ਲਵੇਗਾ। ਕੱਲੇ ਕੱਲੇ ਦੇ ਘਰ ਦਾ ਨਾਂ ਆਇਆ ਤੇ ਐਡਰੈਸ ਤੇ ਲਿਖਿਆ ਤੁਹਾਡੇ ਵਾਸਤੇ ਆ ਗਏ। ਤੁਹਾਡਾ ਐਸਾ ਲਿਖਤੀ ਨਾਤਾ ਪੈ ਚੁੱਕਾ ਜਿਹੜਾ ਤੁਸੀਂ ਤੋੜ ਨਹੀਂ ਸਕਦੇ। ਲੋਕਾਂ ਨੇ ਜ਼ਬਾਨੀ ਕਲਾਮੀ ਤੇ ਹੋ ਗਏ ਸਲਾਹ ਮਸ਼ਵਰਾ ਉਹ ਨਹੀਂ ਛੁੱਟ ਸਕਦੇ ਤੇ ਤੁਹਾਡੇ ਕੋਲ ਲਿਖਤੀ ਐਸੇ ਬੰਧਨ ਪਏ ਨੇ ਕਿ ਜਿਹਨੂੰ ਤੁਸੀਂ ਤੋੜ ਨਹੀਂ ਸਕਦੇ। ਇਸ ਵਾਸਤੇ ਸਾਰੀ ਸੰਗਤ ਨੂੰ ਪਤਾ ਹੈ ਕਿ ਹਰ ਇੱਕ ਆਦਮੀ ਨੇ ਇੱਕ ਛੁਹਾਰਾ ਲਿਆਉਣਾ ਲਿਖ ਦੇ ਮੁਤਾਬਕ। ਜਿੰਨਾ ਗੁਰਮੁਖਾਂ ਦੇ ਕੋਲ ਛੁਹਾਰੇ ਨਹੀਂ, ਉਹ ਜਰਾ ਹੱਥ ਖੜੇ ਕਰ ਦਿਓ। ਇਹਨਾਂ ਨੇ ਛੁਹਾਰੇ ਲੈਣੇ ਆ। ਅੱਜ ਰਾਤ ਨੂੰ ਤੁਹਾਨੂੰ ਸ਼ਗਨ ਲੱਗਣੇ ਨੇ। ਤੁਹਾਡਾ ਆਤਮਾ ਪਰਮਾਤਮਾ ਦਾ ਰਿਸ਼ਤਾ ਪੱਕਾ ਹੋਣਾ ਜੇ। ਜੇ ਤੁਸੀਂ ਨਹੀਂ ਜੋੜਨਾ ਚਾਹੁੰਦੇ ਤਾਂ ਵੀ ਜੁੜ ਜਾਣਾ ਜੇ। ਵਿਚੋਲਾ ਐਡਾ ਹੁਣ ਤਗੜਾ ਬਣਿਆ, ਤੁਹਾਨੂੰ ਕਦੋਂ ਕਦੀ ਮੇਲ ਦੇਣਾ, ਧੱਕੇ ਨਾਲ ਹੁਣ ਮਿਲਣਾ। ਅੱਜ ਦੇ ਛੁਹਾਰੇ ਮੁਖ ਨਾਲ ਲੱਗਣੇ ਆ ਤੁਹਾਡੇ ਦੇ, ਤੁਸੀਂ ਸੁੱਕਿਆ ਹੋਣਾ ਹੈ। ਵਿਚੋਲੇ ਨੇ ਐਸਾ ਰਗੜਾ ਚਲਾਉਣਾ, ਡੰਡਾ ਚਲਾਉਣਾ ਹੈ ਤੇ ਮਾਲਕ ਨੂੰ ਆਖਣਾ ਵੀ ਚੱਲ ਉੱਠ। ਅੱਗੇ ਤੇ 111 ਨੂੰ ਦਰਸ਼ਨ ਦੇਣਾ ਹੈ ਤੇ ਮੇਰਾ ਦਿਲ ਕਰਦਾ ਹੈ ਹਜ਼ਾਰਾਂ ਨੂੰ ਦੇ। ਅੱਗੇ ਤੇ ਲੁਕ ਲੁਕ ਕੇ ਗੱਲਾਂ ਕਰਦਾ, ਮੈਂ ਕਿ ਇਹਨਾਂ ਦੇ ਸਾਹਮਣੇ ਸਾਫ਼ ਹੱਥ ਹੋ ਕੇ ਦਰਸ਼ਨ ਦੇ। ਔਰ ਇਹ ਸਮਾਂ ਬੜਾ ਤੁਹਾਡਾ ਖੁਸ਼ੀ ਦਾ ਹੈ। ਇਹ ਕਾਗਜ਼ਾਂ ਦੀਆਂ ਸ਼ਹਾਦਤਾਂ ਤੁਹਾਨੂੰ ਉੱਪਰ ਲੈ ਰਹੀਆਂ। ਅਗਰ ਇਹ ਗਵਾਹੀਆਂ ਨਾ ਹੋਣ, ਅੱਜ ਤੁਹਾਡਾ ਇਹ ਭਗਤ ਦੁਆਰਾ ਇਸ ਤਰ੍ਹਾਂ ਭਰਪੂਰ ਨਾ ਤੁਹਾਡੇ ਨਾਲ ਹੋਵੇ। ਮੈਨੂੰ ਇਸ ਕਰਕੇ ਖੁਸ਼ੀ ਹੁੰਦੀ ਆ ਕਿ ਜੇ ਤੁਸੀਂ ਇੰਨੇ ਭਗਤ ਨਾ ਹੁੰਦੇ, ਇਸ ਸਮੇਂ ਪਰਮਾਤਮਾ ਨੇ ਨਾ ਤੁਹਾਨੂੰ ਬਣਾਇਆ ਹੁੰਦਾ ਤੇ ਸ਼ਾਇਦ ਮੈਨੂੰ ਵੀ ਇਹ ਮਾਨ ਤਾਨ ਦੇ ਸਤਿਕਾਰ ਨਾ ਮਿਲਦਾ। ਇਹ ਸਭ ਕੁਝ ਜੋ ਕੁਝ ਹੈ, ਇਹ ਸਭ ਕੁਝ ਤੁਹਾਡਾ ਹੈ, ਤੁਹਾਡੇ ਪਿੱਛੇ ਹੋ ਰਿਹਾ ਤੇ ਤੁਸੀਂ ਕਰਾਉਣਾ ਹੈ ਤੇ ਕਰਨਾ ਵੀ ਤੁਸੀਂ। ਮੈਂ ਆਪਣੇ ਤੋਂ ਪਾਰ ਹਵਾ ਕਰਕੇ ਤੇ ਹੁਣ ਤੁਹਾਡੇ ਮੋਢੇ ਤੇ ਰੱਖਣਾ ਜੀ। ਮੈਂ ਇਸ ਕਰਕੇ ਸਭ ਕਰ, ਕਿਉਂਕਿ ਮੇਰੇ ਵਿੱਚ ਜਿਤਨਾ ਚਿਰ ਮੈਨੂੰ ਹੁਕਮ ਸੀ ਅੰਦਰ ਅੰਦਰ ਮੈਂ ਚੱਲਦਾ ਰਿਹਾ ਤੇ ਮੈਂ ਇੱਕ ਇਕੱਲੇ ਨੇ ਇੰਨੇ ਇਕੱਠੇ ਕਰ ਲਿਆ। ਮੈਂ ਹਰ ਸ਼ਹਿਰ ਐਸਾ ਅਸੂਲ ਬਣਾ ਦਾਂਗਾ ਕਿ ਹਰ ਮੇਲੇ ਉੱਤੇ ਇੱਕ ਭਗਤ 10-10 ਲਿਆਓ, ਨਾਲ ਪੰਜ ਪੰਜ ਲਿਆਓ।
ਪੰਜ ਪੰਜ 10 10 ਸੱਜਣ ਮਿੱਤਰ ਲਿਆਓ ਨਾਲ ਤੇ ਵੇਖੋ ਕਿਤਨਾ ਕੁ ਫਰਕ ਪੈਂਦਾ ਹੈ। ਤੇ ਜਦੋਂ ਇਹ ਬਖਸ਼ਿਸ਼ ਕੀਤੀ, ਉਨੀ ਕੁ ਤੁਹਾਡੇ ਵਿੱਚ ਸਮਰੱਥਾ ਵੀ ਕਾਇਮ ਕੀਤੀ ਜਾਏਗੀ ਕਿ ਤੁਹਾਡੇ ਪਿਆਰ ਵਿੱਚ ਦੂਸਰੇ ਵੱਧ ਵੀ ਸਕਣ। ਇਹ ਨਹੀਂ ਹੈ ਕਿ ਤੁਹਾਡੇ ਬਚਨ ਦਾ ਕੋਈ ਅਸਰ ਨਾ ਹੋਵੇ, ਤੁਹਾਡੇ ਬਚਨ ਦੇ ਨਾਲ ਤੇ ਤੁਹਾਡੇ ਮਿਲਣ ਦੇ ਨਾਲ ਪ੍ਰਭਾਵ ਵੀ ਹੋਇਆ ਕਰੇਗਾ। ਤੇ ਸਾਰਿਆਂ ਨੇ ਖੁਸ਼ੀ ਦੇ ਨਾਲ ਪ੍ਰੇਮ ਪਿਆਰ ਨਾਲ ਲੰਗਰ ਛਕ ਕੇ ਤੇ ਖੂਬ ਡਾਂਗਾਂ ਸੋਟੇ ਫੜਨ ਵਾਲਿਆਂ ਨੇ ਤੇ ਸੋਟੇ ਕੱਸਿਆਂ ਵਾਲਿਆਂ ਨੇ ਇੱਥੇ ਆ ਜਾਣਾ ਹੈ। ਔਰ ਸਭ ਤੋਂ ਉਪਰੰਤ ਪੁਰਾਤਨ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਡਾਕਟਰ ਪਾਲ ਸਿੰਘ ਤੇ ਗਿਆਨੀ ਗੁਰਮੁਖ ਸਿੰਘ ਅੱਜ ਤੋਂ 15-18 ਸਾਲ ਪਹਿਲੇ ਕਦੀ ਇਹਨਾਂ ਇਕੱਠਾ ਸ਼ਬਦ ਪੜ੍ਹਦੇ ਹੁੰਦੇ। ਪਹਿਲਾਂ ਇਹ ਸ਼ਬਦ ਪੜ੍ਹਨਗੇ, ਪੰਜੇ ਚਾਰੇ ਖਲੋਤੇ ਹੋਏ ਹੋਣਗੇ, ਇੱਕ ਸ਼ਬਦ ਪੰਜੇ ਦਰਬਾਰੀ ਪੜ੍ਹਨਗੇ, ਇੱਕ ਸ਼ਬਦ ਪੰਜੇ ਲਿਖਾਰੀ ਪੜ੍ਹਨਗੇ, ਔਰ ਉਸ ਤੋਂ ਬਾਅਦ ਫਿਰ ਵਿਹਾਰ ਸ਼ੁਰੂ ਹੋਇਆ। ਡਾਕਟਰ ਸਾਹਿਬ ਹੁਣੀ ਤੇ ਗਿਆਨੀ ਸਾਹਿਬ ਹੁਣੀ ਜ਼ਰਾ ਆਪਣਾ ਪੁਰਾਤਨ ਕੋਈ ਸ਼ਬਦ ਉਹ ਯਾਦ ਕਰ ਲੈਣਾ ਜਿਹੜਾ ਕਦੀ ਇਕੱਠਾ ਪੜ੍ਹ ਲੈਣਾ ਕਿ ਸਾਨੂੰ ਉਹ ਯਾਦ ਨੇ ਸਾਰੇ ਜਿੰਨੇ ਨਾ ਪੜ੍ਹੇ, ਕਿਉਂਕਿ ਇਹਨਾਂ ਦਾ ਅਦੁੱਤੀ ਪਿਆਰ ਸੀ। ਇੱਕ ਤੇ ਅੱਖਾਂ ਤੋਂ ਵਿਛੜ ਸਕਦੇ ਨੇ ਤੇ ਦਿਲੋਂ ਵੀ ਵਿਛੜ ਸਕਦੇ, ਇਹਨਾਂ ਦਿਲੋਂ ਵਿਛੜ ਸਕਦੇ, ਇਹਨਾਂ ਅੱਖਾਂ ਤੋਂ ਵਿਛੜ ਸਕਦੇ, ਜਿਹੜਾ ਕਿ ਸਮਾਂ ਇਹਨਾਂ ਵਿੱਚ ਪਿਛਲਾ ਲੰਘਿਆ ਹੋਇਆ ਹੈ ਉਹ ਮੈਨੂੰ ਪਤਾ ਹੈ। ਇਸ ਦੇ ਨਾਲ ਲਿਖਾਰੀਆਂ ਦੀ ਤੇ ਦਰਬਾਰੀਆਂ ਦੀ ਇੱਥੇ ਮਾਨਤਾ ਮਿਲੀ ਹੈ। ਸ਼ਾਇਦ ਇਹ ਲਿਖਾਰੀ ਕਾਇਮ ਕਰਨ ਵਾਸਤੇ ਮੈਨੂੰ ਵੀ ਕਿਤਨਾ ਕੋਈ ਸਹਿਣ ਕਰਨਾ ਪਿਆ ਹੋਵੇ, ਕਿਉਂ ਦਰਬਾਰੀਆਂ ਵਾਸਤੇ ਮੈਨੂੰ ਕੁਛ ਸਹਿਣ, ਕਿਉਂਕਿ ਦਰਬਾਰੀਆਂ ਵਿੱਚ ਵੀ ਇੱਕ ਲੜਕੀ ਹੈ ਤੇ ਲਿਖਾਰੀਆਂ ਵਿੱਚ ਵੀ ਲੜਕੀ ਹੈ। ਸਾਡੇ ਸਮਾਜ ਨੇ ਉਸ ਨੂੰ ਬਿਲਕੁਲ ਇੱਕ ਪੱਧਰ ਤੇ ਲਿਆਉਣਾ ਹੈ ਕਿ ਇਸਤਰੀ ਮਰਦ ਦਾ ਕੋਈ ਵੇਰਵਾ ਨਹੀਂ ਹੈ ਜਿੱਥੇ ਪ੍ਰਭੂ ਦਾ ਪ੍ਰੇਮ ਤੇ ਪਿਆਰ ਤੇ ਭਗਤੀ ਹੈ, ਉਹ ਸਾਰਿਆਂ ਦਾ ਸਾਂਝਾ ਹੈ। ਇਸ ਕਰਕੇ ਇਸ ਲਾਈਨ ਨੂੰ ਅੱਜ ਦੇ ਦਿਨ ਤੱਕ ਪਹੁੰਚਾਉਣ ਤੱਕ ਕਿਤਨੇ ਪਤਾ ਨਹੀਂ ਤਾਨੇ ਮਿਹਣੇ ਵੱਡੇ ਛੋਟੇ ਪ੍ਰੇਮ ਦੇ ਬਚਨ ਸੁਣੇ ਹੋਣਗੇ, ਲੇਕਿਨ ਮੈਨੂੰ ਇਸ ਕਰਕੇ ਖੁਸ਼ੀ ਹੈ ਕਿ ਤੁਸੀਂ ਪ੍ਰੇਮੀਆਂ ਪਿਆਰਿਆਂ ਪ੍ਰਭੂ ਦੇ ਭਗਤਾਂ ਨੇ ਸਾਰੀਆਂ ਰੁਕਾਵਟਾਂ ਨੂੰ ਤੇ ਔਕੜਾਂ ਨੂੰ ਦੂਰ ਕਰਦਿਆਂ ਹੋਇਆਂ ਤੇ ਅੱਜ ਦਾ ਦਿਨ ਖੁਸ਼ੀਆਂ ਵਾਲਾ ਆਪਣੇ ਕੋਲ ਲੈ ਆਂਦਾ। ਉਹ ਜੰਮੂ ਦੇ 1387 ਰਿਸ਼ੀ ਅੱਜ 1387 ਦੇ ਹਿਸਾਬ ਨਾਲ ਸਾਰਿਆਂ ਹੀ ਮਾਝਾ ਮਾਲਵਾ ਦੁਆਬਾ ਦੇ ਇਕੱਠੇ ਹੋਏ ਫਿਰਦੇ ਨੇ ਤੇ ਦੂਰ ਦੁਰਾਡੇ ਇਕੱਠੇ ਹੋਏ ਫਿਰਦੇ ਨੇ। ਤੇ ਇਸ ਕਰਕੇ ਹੁਣ ਸਾਰੇ ਤੁਸੀਂ ਆਪਣੇ ਆਪਣੇ ਅੰਦਰ ਅੰਦਾਜ਼ਾ ਲਾਓ, ਇਸ ਦਿਨ ਦੀ ਤੁਹਾਨੂੰ ਖੁਸ਼ੀ ਜ਼ਿਆਦਾ ਹੈ ਕਿ ਮੈਨੂੰ ਜ਼ਿਆਦਾ ਹੈ?
ਹਾਂ, ਇਹ ਸਿੰਘ ਨੇ ਇੱਕ ਆਵਾਜ਼ ਦਿੱਤੀ ਹੈ ਬੜੀ ਇੱਕ ਦੇਖੋ ਤੇ ਉਹਨੇ ਕਿਹਾ ਹੈ ਕਿ ਹਮੇਸ਼ਾ ਜਿਸ ਘਰ ਜਾਈਏ ਉਸ ਘਰ ਵਾਲਿਆਂ ਨੂੰ ਖੁਸ਼ੀ ਹੁੰਦੀ। ਇਸ ਵਾਸਤੇ ਮੈਨੂੰ ਇਸ ਕਰਕੇ ਜ਼ਿਆਦਾ ਖੁਸ਼ੀ ਹੋਈ ਹੈ ਕਿ ਤੁਸੀਂ ਅੱਜ ਸਾਰੇ ਭਗਤ ਇੱਕ ਪਿਆਰ, ਇੱਕ ਮੁਹੱਬਤ ਦੇ ਵਿੱਚ ਇਕੱਠੇ ਹੋਏ ਇਸ ਭਗਤ ਵਾਲੇ ਵਿੱਚ ਪੁੱਜੇ ਜੇ ਔਰ ਤੁਸੀਂ ਸਦਾ ਹੀ ਇਸੇ ਤਰ੍ਹਾਂ ਹੀ ਪੁੱਜਦੇ ਰਹੋ ਤੇ ਤੁਹਾਡਾ ਭਗਤ ਵਾਲਾ ਜੀ ਤੁਹਾਨੂੰ। ਤੇ ਹੁਣ ਇਸੇ ਕਰਕੇ ਹੁਣ ਥੋੜੀ ਸਮਾਪਤੀ ਕਰਦੇ, ਲੰਗਰ ਦਾ ਟਾਈਮ ਹੋ ਗਿਆ ਹੈ। ਚਲੋ।